ਮੈਂ ਸਭ ਤੋਂ ਆਇਆ ਤੁਹਾਡਾ ਸਾਰਿਆਂ ਮੇਰੇ ਬੱਚੇ ਆ, ਮੇਰੇ ਤੋਂ ਵੱਡੀ ਉਮਰ ਦਾ ਕੋਈ ਬੰਦਾ ਨਹੀਂ ਹੈਗਾ। ਸਾਰੇ ਮੇਰੇ ਪੁੱਤਰ ਆ, ਕੋਈ ਫੌਜੀ ਆ, ਕੋਈ ਉੱਦਾਂ ਆ, ਕੋਈ ਕਿਸੇ ਤਰ੍ਹਾਂ। ਇਹ ਗਰਾਊਂਡ ਦੀ ਗਈ ਗੱਲ ਕੀਤੀ ਆ। ਚਲੋ ਮੈਂ ਅਜੇ ਤੱਕ ਵੀ ਬਜ਼ੁਰਗ ਬੰਦਾ, ਮੈਂ ਛੇ ਡੰਗਰ ਰੱਖਿਆ, ਘਾਹ ਬਹਿ ਕੇ ਖੋਤ ਕੇ ਪਾਉਣਾ, ਮੇਰੀ ਟਾਲੀ ਨਹੀਂ ਹੈਗੀ। ਜਿਹੜੇ ਪਹਿਲੇ ਸਰਪੰਚ ਬਣੇ ਆ, ਗਰਾਊਂਡਾਂ ਦੇ ਸਭ ਕੁਝ ਫਾਇਦੇ ਖਾ ਗਏ, ਟਾਲੀਆਂ ਖਾ ਗਏ, ਹਰ ਇੱਕ ਚੀਜ਼ ਖਾ ਗਏ। ਤੇ ਬਿੱਲਾ ਤੇ ਬਣਿਆ ਵੀਹਾਂ ਸਾਲਾਂ ਬਾਅਦ ਫੇਰ ਸਾਡੇ ਜੀਂਦਿਆਂ ਜੀਂਦਿਆਂ। ਤੇ ਇਹ ਸਰਪੰਚ ਮੈਂ ਉੱਥੋਂ ਘਾਹ ਵੱਢਾਂ, ਰੁੱਖਾਂ 'ਚੋਂ ਰੁੱਖ ਪਾਲੇ ਹੋਣ, ਤੇ ਇਹਨਾਂ ਦੇ ਬੱਚੇ ਮੈਨੂੰ ਢੇਮਾ ਮਾਰਨ, ਤੇ ਇਹ ਸਰਪੰਚ ਜਿਹੜੇ ਨੇ ਤੇ ਟਿਚਕਰਾਂ ਕਰਨਗੇ, ਇਹ ਘਾਹ ਵੱਢਣਾ ਹੋਏ।
ਮੈਂਬਰ ਮੈਂਬਰ ਕਿਉਂ ਨਹੀਂ ਪਹੁੰਚੇ? ਇਹ
ਅਜੇ ਵੀ ਸਾਨ।
ਇੱਕ ਚੀਜ਼ ਦਾ ਜਿਹੜੇ ਪੈਸੇ ਨਿਕਲੇ ਆ, ਉਹਨਾਂ ਦਾ ਸਾਨੂੰ ਡਿਟੇਲ ਚਾਹੀਦੀ ਆ। ਉਹ ਸਾਨੂੰ ਕੀ ਪਤਾ ਕਿੱਥੇ ਨਿਕਲੇ ਆ।
ਜਿੱਥੇ ਜਿੱਥੇ ਸਰ ਤੇ ਬਾਕੀ ਇਹ ਜੇ ਇਹ ਪਿੰਡ ਦਾ ਵਿਕਾਸ ਕੋਈ ਕੁਛ ਬਣ ਨਹੀਂ ਰਿਹਾ ਗਾ, ਛੱਪੜ ਦਾ ਉਦਾਂ ਦਾ ਉਦਾਂ ਹੈ, ਗੰਦਗੀ ਫੈਲ ਰਹੀ ਆ, ਬਿਮਾਰੀਆਂ ਫੈਲ ਰਹੀਆਂ ਨੇ, ਪਰ ਇਹਨਾਂ ਨੂੰ ਕੁਛ ਇਹ ਕੁਛ ਬਣ ਨਹੀਂ ਦੇਣ ਰਹੇ ਦੇਣ ਦੇ। ਸਰਪੰਚ ਨੂੰ ਕੋਈ ਗ੍ਰਾਂਟ ਮਿਲੇਗੀ ਤੇ ਸਰਪੰਚ ਕੋਈ ਕੰਮ ਕਰੇਗਾ ਨਾ। ਤੇ- ਤੇ ਕੋਈ ਕੁਛ ਕੋਈ ਪੈ- ਜਦੋਂ ਪਿੰਡ ਦੇ ਪੈਸੇ ਵਾਧੂ ਕੋਈ ਲੋਨ ਨਹੀਂ ਦੇ ਰਿਹਾ ਇਹਨਾਂ ਨੂੰ।
ਮੈਂ ਗ੍ਰਾਮ ਵਿਕਾਸ ਸਭਾ ਦਾ ਪ੍ਰਧਾਨ ਅੰਗਰੇਜ਼ ਸਿੰਘ, ਪਿੰਡ ਹਰਦੋਰਵਾਲ। ਮੈਂ ਅੱਜ ਸਰਪੰਚ ਸਾਹਿਬ ਨੇ ਆਮ ਇਜਲਾਸ ਕੀਤਾ ਤੇ ਸਾਨੂੰ ਫੋਨ ਕੀਤਾ ਵੀ ਤੁਸੀਂ ਸਾਰੇ ਆਓ, ਤੇ ਸਾਡੀ ਗ੍ਰਾਮ ਵਿਕਾਸ ਸਭਾ ਦੇ ਮੈਂਬਰ ਸਾਰੇ ਇੱਥੇ ਹਾਜ਼ਰ ਆ। ਪਰ ਅਸੀਂ ਸਾਰੇ ਮਿਲ ਕੇ ਕੰਮ ਕਰਨਾ ਚਾਹੁੰਦੇ ਸੀ, ਪਰ ਸਾਡੇ ਪਿੰਡ ਦੇ ਮੈਂਬਰ ਸਾਹਿਬਾਨ ਇੱਥੇ ਨਹੀਂ ਪਹੁੰਚੇ। ਅਸੀਂ ਇਹ ਨਹੀਂ ਕਹਿੰਦੇ ਕਿ ਸਾਡੀ ਦੂਜੀ ਧਿਰ ਜਿਹੜੀ ਆ ਉਹ ਸਾਡੀ ਦੁਸ਼ਮਣ ਆ। ਸਾਨੂੰ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਆ। ਸਾਨੂੰ ਚਾਹੀਦਾ ਪਿੰਡ ਦਾ ਸਿਰਫ ਕੰਮ ਕੰਮ ਹੋਣਾ ਚਾਹੀਦਾ, ਕਿਉਂਕਿ ਕੋਈ ਕੰਮ ਤੇ ਗਲੀਆਂ ਨਾਲੀਆਂ ਪਹਿਲੀਆਂ ਬਣੀਆਂ ਉਹੋ ਹੀ ਆ, ਤੇ ਬਾਕੀ ਕਾਗਜ਼ਾਂ 'ਚ ਖਾਈ ਜਾਂਦੇ ਆ। ਕਦੀ ਗਰਾਊਂਡ ਆ, ਗਰਾਊਂਡ ਦੇ ਵਿੱਚ ਕੋਈ ਕਹਿੰਦਾ ਅੱਸੀ ਲੱਖ ਰੁਪਇਆ ਆ ਪਿੰਡ ਦੇ ਵਿੱਚ, ਉਹਦੇ ਵਿੱਚ ਚਾਲੀ ਲੱਖ ਘਟਾਇਆ ਗਿਆ, ਉਹ ਨਹੀਂ ਪਤਾ ਕਿੱਥੇ ਗਿਆ। ਸੈਕਟਰੀ ਸਾਹਿਬ ਇੱਥੇ ਆਉਂਦੇ ਆ ਤੇ ਮਤੇ ਪਵਾ ਕੇ ਚੱਲ ਜਾਂਦੇ ਆ, ਮਤਿਆਂ ਦੇ ਸਾਡੇ ਕੋਲ ਸਾਈਨ ਕਰਾ ਲੈਂਦੇ ਆ।
ਤੁਹਾਡੇ ਸਾਹਮਣੇ ਜਬਾਰ ਸਾਹਿਬ, ਕੰਮ ਤੇ ਬੜਾ ਵਧੀਆ ਚੱਲਣ ਡਿਆ ਸੀ, ਬਹਾਨਾ ਬਣਾ ਲਿਆ ਜੀ ਉਹਨਾਂ ਨੇ। ਬਹਾਨਾ ਬਣਾ ਕੇ ਤੁਹਾਡੇ ਸਾਹਮਣੇ ਬੀਜੇਪੀ ਤੇ ਝਾੜੂ ਵਾਲਾ ਹਾਰਿਆ ਹੋਇਆ ਸਰਪੰਚ ਆ ਤੁਹਾਡੇ ਸਾਹਮਣੇ ਆ ਕੇ ਕੀ ਕੀ ਕਰਕੇ ਗਏ ਆ। ਆ ਕਾਰਵਾਈ ਰਜਿਸਟਰ ਖੋਹ ਕੇ ਲੈ ਗਏ ਜੀ। ਸਰਕਾਰ ਦਾ ਐਡਾ ਹੰਕਾਰ ਆ। ਪਹਿਲਾਂ ਤਾਂ ਦੇਖੋ ਜੀ, ਤਿੰਨ ਮਹੀਨੇ ਹੋ ਗਏ ਨੂੰ ਕਲਪਦਿਆਂ, ਸਾਡਾ ਪਿੰਡ ਦਾ ਆਮ ਇਜਲਾਸ ਕਰਾਓ, ਆਮ ਇਜਲਾਸ ਕਰਾਓ, ਨਹੀਂ ਕਰਾ ਰਹੇ ਜੀ। ਮੈਂਬਰਾਂ ਨੂੰ ਹੋ ਗਏ ਛੇ ਮਹੀਨਿਆਂ ਨੂੰ ਤਰਲੇ ਮਾਰਦਿਆਂ, ਭਾਈ ਸਾਹਿਬ ਤੁਸੀਂ ਆ ਜਾਓ, ਤੁਸੀਂ ਅੱਗੇ ਲੱਗੋ, ਅਸੀਂ ਤੁਹਾਡੇ ਪਿੱਛੇ ਲੱਗਨੇ ਆ। ਇਹਨਾਂ ਨੂੰ ਵੀ ਕਿਹਾ ਸਰਪੰਚ ਨੂੰ, ਤੁਸੀਂ ਆ ਜਾਓ, ਕੰਮ ਤੇ ਕਰਾ ਲਈਏ। ਜੇ ਅੱਗੇ ਅੱਗੇ ਚਾਲੀ ਬਤਾਲੀ ਲੱਖ ਨਿਕਲਦੇ ਨਿਕਲੇ ਵੀ ਤੀਹ ਬੱਤੀ ਲੱਖ ਜਾਣਾ ਵੀ ਆ ਜਾਓ ਭਰਾ ਕੇ ਪਿੰਡ ਦਾ। ਮੈਂ ਤਾਂ ਮਰਨੀ ਇੱਕੋ ਗੱਲ ਦਾ ਵੀ ਪਿੰਡ 'ਚ ਪਿੰਡ ਵਾਲੇ ਪੈਸੇ ਪਿੰਡ ਤੇ ਲੱਗ ਜਾਣ, ਪਰ ਇਹਨਾਂ ਸਹੁੰ ਖਾਧੀ ਵੀ ਪਿੰਡ ਵਾਲੇ ਪੈਸੇ ਨਹੀਂ ਲੱਗਣੇ, ਨਹੀਂ ਲਾਉਣ ਦੇਣੇ। ਆ ਤੁਹਾਡੇ ਸਾਹਮਣੇ ਜੇ ਵੇਖੋ, ਪੰਚਾਂ ਨੂੰ ਰਿਕੁਐਸਟਾਂ ਵੀ ਕੀਤੀਆਂ, ਮੇਰਾ ਪ੍ਰੀਤਮ ਚੌਕੀਦਾਰਾਂ ਨੂੰ ਪੁੱਛ ਕੇ ਵੇਖ ਲਓ, ਘਰ ਘਰ ਵੀ ਗਿਆ ਇਹਨਾਂ ਦੇ, ਲੌ ਮਿੰਟਾਂ ਕਰਾਉਂਦੇ ਤਿੰਨ ਦਿਨ ਹੋ ਗਏ ਜੀ, ਕੋਈ ਅਸਰ ਹੀ ਨਹੀਂ ਜੀ। ਇੱਕੋ ਹੀ ਕੰਮ, ਕੰਮ ਨਹੀਂ ਕਰਨ ਦੇਣਾ ਪਿੰਡ ਦਾ, ਕੰਮ ਨਹੀਂ ਕਰਨ ਦੇਣਾ ਪਿੰਡ ਦਾ। ਮੈਂ ਇਹ ਵੀ ਨਹੀਂ ਕਹਿੰਦਾ, ਮੈਂ ਨਾ ਜਿਹੜਾ ਤੁਸੀਂ ਮਤਾ ਪਾਉਣਾ, ਤੁਸੀਂ ਮਤਾ ਪਾ ਕੇ ਸਾਈਨ ਤੁਸੀਂ ਕਰ ਲਓ, ਮੁੜ ਕੇ ਮੈਂ ਇੱਕੋ ਕਰਾ ਲਓ ਵੀ ਤੁਸੀਂ ਮਤਾ ਪਾ ਲਓ, ਗਲੀਆਂ ਸਾਰੀਆਂ ਬੰਨਣ ਵਾਲੀਆਂ, ਕੰਮ ਦੇ ਸਾਰੇ ਟੈਂਕੀ ਸਾਰੀ ਬੰਦ। ਵੇਖੋ ਪਾਣੀ ਪੁੱਛ ਕੇ ਪਿੰਡ 'ਚ ਵੇਖੋ, ਦੋ ਚਾਰ ਬੰਦੇ ਛੱਡ ਕੇ ਪਿ- ਪਿੰਡ ਨੂੰ ਪੁੱਛ ਕੇ ਵੇਖੋ ਕੀ ਆ, ਕਿਤੇ ਕਿਤੇ ਪਿੰਡ 'ਚ ਘੁੰਮ ਕੇ ਤੇ ਵੇਖੋ ਲੋਕੀ ਤੇ ਆਹ ਬੰਦੇ ਦਾ ਦੋ ਢਾਈ ਸੌ ਆ ਨਾ, ਪੰਜ ਸੌ ਹੋਣਾ ਹੀ ਡਰ, ਸਰਕਾਰ ਦਾ ਡਰ, ਪਰ ਸਾਨੂੰ ਕੋਈ ਡਰ ਨਹੀਂ ਗਾ। ਜੀਣਾ ਰੋ ਮਰਨਾ ਇੱਕੋ ਹੀ ਵਾਰੀ ਆ, ਜਦੋਂ ਮਰਨਾ ਵਾਲੇ ਤੁਹਾਡੇ ਸਾਹਮਣੇ ਵੇਖ ਲਓ ਕੀ ਆ, ਗੁੰਡਾਗਰਦੀ ਨਹੀਂ। ਅੱਧਾ ਸਾਹਮਣੇ ਬੀਜੇਪੀ ਵਾਲੇ ਨੇ ਤੇ ਇੱਕ ਝਾੜੂ ਵਾਲੇ ਦੋਵਾਂ ਰਲ ਕੇ ਖੇਡੇ, ਇਹ ਇਕੱਠੇ ਹੋ ਗਏ ਆ। ਪਹਿਲਾਂ ਵੀ ਇਕੱਠੇ ਸੀ, ਹੁਣ ਵੀ ਇਕੱਠੇ ਆ। ਤੁਹਾਡੇ ਸਾਹਮਣੇ ਇਲੈਕਸ਼ਨ 'ਚ ਵੀ ਜਦੋਂ ਦੋ ਕਰੋੜ ਹੋਈ, ਮੁੜ ਕੇ ਸ- ਸਮਝੌਤਾ ਉਹਨਾਂ ਨੇ ਕੀਤਾ ਇਹਨਾਂ। ਬਸ ਉਹ ਕਿਹੜੇ ਸਿਰਫ ਸਰਪੰਚੀ, ਸਰਪੰਚੀ ਨੂੰ ਸਰਪੰਚੀ ਕਿੱਦਾਂ ਦੇ ਦਈਏ? ਕਦੀ ਢਾਈ ਢਾਈ ਸਾਲ ਕਰ ਲਓ। ਮੈਂ ਮੈਂ ਕੌਣ ਦੇਣ ਵਾਲਾ, ਪਿੰਡ ਵਾਲਾ ਕਰ ਲਓ। ਮੈਂ ਤੇ ਇੱਥੇ ਤੱਕ ਕਿਹਾ ਤਾਂ ਵੀ ਤੇਰੇ ਮੈਂਬਰ ਇੰਨੇ ਸਕੇ ਆ ਨਾ, ਦੋ ਆਪਣੇ ਸ- ਛੇ ਮੈਂਬਰਾਂ ਕੋਲ ਸੀਵਾ।
ਕਿੰਨੇ ਮੈਂਬਰ ਨੇ?
ਛੇ ਮੈਂਬਰ ਉਹਨਾਂ ਦੇ ਆ।
ਤੇ ਤੁਸੀਂ ਇਕੱਲੇ ਹੋ?
ਅੰਦਰ ਮੇਰੇ ਨਾਲ ਇੱਕੋ ਸਵਾ ਲੱਖ ਹੀ ਜਾਂ ਸਰਦਾਰ ਗੁਰਦੀਪ ਸਿੰਘ, ਆਹ ਵੇਖੋ ਜੀ, ਛਿਆਂ ਵਰਗਾ ਹੀ ਆ।
ਅੱਛਾ, ਇਹ ਛੇ ਮੈਂਬਰ ਉਧਰ ਤੇ
ਛੇ ਮੈਂਬਰ ਉਧਰੋਂ ਵੀ ਮਜਬੂਰੀ ਆ ਵੀ ਸਰਕਾਰ, ਹਾਏ ਸਰਕਾਰ ਹਾਂ ਵੀ ਕਰਦੇ ਆ, ਮੁੜ ਕੇ ਫੇਰ ਨਹੀਂ ਕਰਦੇ।
ਤੇ ਹੁਣ ਪ੍ਰਬੰਧਕ ਪ੍ਰਬੰਧਕ ਲੱਗਾ?
ਨਹੀਂ, ਪ੍ਰਬੰਧਕ ਤਿਆਰੀ ਆ, ਲਗਭਗ ਲੱਗ ਹੀ ਗਿਆ।
ਪੰਚਾਇਤ ਸਕੱਤਰ ਨੇ ਕਿਹਾ ਵਾ ਵੀ ਪ੍ਰਬੰਧਕ ਲੱਗਾ।
ਨਹੀਂ, ਇਹ ਲੱਗਾ ਨਹੀਂ ਜੀ। ਅਸੀਂ ਡੱਕ ਗਏ ਵੀ ਪ੍ਰਬੰਧਕ ਤੇ ਜੇ ਚਾਲੀ ਬਤਾਲੀ ਦਾ ਪਹਿਲੇ ਹਿਸਾਬ ਦੇ ਵਿੱਚ ਚੌਵੀ ਸੰਦ ਆ ਜਾਂ ਚਾਲੀ ਬਤਾਲੀ ਦਾ ਲੱਗਾ ਕਿੱਥੇ ਆ? ਲਵਾ ਲਓ ਪ੍ਰਬੰਧਕ ਹੀ, ਪ੍ਰਬੰਧਕ ਨਹੀਂ ਲੱਗਣ ਦੇਣਾ, ਪਿੰਡ ਬਹਿ ਜੂਗਾ ਜਾ ਕੇ। ਕਿਉਂਕਿ ਪੈਸੇ ਕਢਾਉਣ ਵਾਸਤੇ ਪ੍ਰਬੰਧਕ ਨਹੀਂ ਲੱਗਣ ਦੇਣਾ। ਪਿੰਡ ਵਾਲਿਆਂ ਦਾ ਲਾ ਦਿਓ, ਮੇਰੀ ਸਭਾ ਬਣੀ ਇੱਥੇ, ਉਹਨਾਂ ਨੂੰ ਦੋ ਸਮਝੌਤਾ ਮੈਂ ਦੇਣਾ ਸਾਈਨ ਕਰਕੇ, ਮੈਨੂੰ ਵਿਸ਼ਵਾਸ ਹੈ ਸਭਾ ਤੇ ਵੀ ਸਹੀ ਨੇ, ਫੌਜੀ ਲਟਾਰ ਨੇ।
ਇੱਕ ਸਰਪੰਚ ਸਾਹਿਬ, ਉਹ- ਉਹਨਾਂ ਨੇ ਅਹ, ਮੈਂਬਰ ਪੰਚਾਇਤ ਇੱਕ ਨੇ ਕਿਹਾ ਵਾ ਵੀ ਅਹ, ਤੁਸੀਂ ਇਹ ਪਿੰਡ 'ਚ ਵਾਅਦਾ ਕੀਤਾ ਹੈ ਪੰਚਾਇਤੀ ਚੋਣਾਂ 'ਚ ਕਿ ਅਸੀਂ ਮੈਂ ਆਪਣੀ ਮਾਲਕੀ ਚੋਂ ਛੱਪੜ ਦਾਂਗਾ।
ਤੇ ਛੱਪੜ ਮੇਰੀ ਤੇ ਮਾਰਕੀਟ ਪੈ ਨਹੀਂ ਡਿਆ, ਮੇਰੇ ਤੋਂ ਇਹ ਵੀ ਪਿਆ ਨਹੀਂ ਡਿਆ। ਮੈਨੂੰ ਲੋਕਾਂ ਨੇ ਕਿਹਾ ਇਹ ਆ ਖੁਦ ਗਿਆ ਤੇ ਪਾਣੀ ਬੰਦ ਕਰ ਦੇ, ਆਪਣੀ ਪਾਈ ਛੱਡ ਪੰਚਾਇਤ ਦੀ। ਮੈਂ ਤੁਸੀਂ ਪੰਚਾਇਤ ਦੇ ਕੋਲ ਉਹ ਦੂਜੀ ਆ ਬੜਾ ਹੀ ਹੁਣ ਪਤਾ ਕਰ ਲਓ, ਪਿੰਡ ਦਾ ਸਾਰੇ ਹੀ ਇੱਥੇ ਪਤਾ ਕਰ ਲਓ, ਤੁਹਾਨੂੰ ਪਤਾ ਹੀ ਮੈਂ ਤੇ ਉਹ ਪੈਲੀ ਨੇ ਤੇ ਮੈਨੂੰ ਚਟਿਆਂ ਕਰਤਾ।
ਪੈਲੀ 'ਚ ਪੈਣ ਡਿਆ।
ਦੋ ਸਰਪੰਚੀਆਂ ਚਲ ਗਈਆਂ, ਉਦੋਂ ਦਾ ਪਾਣੀ ਪੈਣ ਡਿਆ।
ਦੋ ਸਰਪੰਚੀਆਂ ਨੇ ਹੁਣ ਇਹ ਬੰਦ ਕਰ, ਮੈਂ ਮੈਂ ਪਾਣੀ ਨਹੀਂ ਬੰਦ ਕਰਨਾ, ਪੈਲੀ ਛੱਡ ਦੇ, ਛੱਡਦਾ ਕਿੱਲਾ ਕਿੱਲਾ ਡੇਢ ਹੈਗਾ, ਪਰ ਪਾਣੀ ਨਹੀਂ ਬੰਦ ਹੋਊ।
ਪਰ ਦੱਸੋ ਵੀ ਪਿੰਡ ਵਾਲਿਆਂ ਕੋਲ ਪਤਾ ਕਰ ਲਓ, ਦੋ ਚਾਰ ਛੱਡ ਛੱਡ ਕੇ ਪਿੰਡ ਨੱਬੇ ਪਰਸੈਂਟ ਨੱਬੇ ਪਰਸੈਂਟ ਸਭ ਜੀ ਨਾਲ ਆ। ਸਿਰਫ ਸਰਕਾਰ ਦਾ ਡਰ ਆ, ਹਾਏ ਸਰਕਾਰ ਨੇ ਕਰੇ ਕਿਹੜਾ ਬੰਬ ਚਲਾ ਦੇਣਾ।
ਹੁਣ ਮ- ਹੁਣ ਤੁਸੀਂ ਕੀ ਚਾਹੁੰਦੇ?
ਅਸੀਂ ਚਾਹੁੰਦੇ ਆ ਸਾਨੂੰ ਨਿਆਂ ਚਾਹੀਦਾ, ਮੇਰੇ ਪਿੰਡ ਵਾਲਿਆਂ ਨੂੰ ਨਿਆਂ ਚਾਹੀਦਾ। ਮੇਰੇ ਪਿੰਡ ਵਾਲਿਆਂ ਨੂੰ ਛੱਡਿਆ ਜਾਣ ਦੇ। ਜੇ ਮੈਂ ਕਿਹਾ ਨਾ ਪਿੰਡ ਵਾਲਿਆਂ ਵਾਸਤੇ ਜਾਨ ਹਾਜ਼ਰ, ਮੇਰੀ ਅੱਜ ਵੀ ਜਾਨ ਹਾਜ਼ਰ ਆ। ਮੇਰੇ ਡਰ ਇੱਕ ਇੱਕ ਪਰਸੈਂਟ ਵੀ ਨਹੀਂ ਮੈਨੂੰ ਡਰ ਮੌਤ ਤੋਂ। ਜੇ ਆਈ ਇਹਨਾਂ ਤੋਂ ਆਈ ਤਾਂ ਮੈਨੂੰ ਕੋਈ ਡਰ ਨਹੀਂਗਾ। ਇਹ ਲੜਨ ਵਾਲੇ ਇਹ ਵੀ ਨਹੀਂ ਗਏ, ਪਰ ਜਿਹੜੇ ਵਿੱਚ ਲੜਾਉਣ ਵਾਲੇ ਆ, ਲੜਾਉਣ ਵਾਲੇ ਨਾ ਮੈਂ ਲੜਨ ਵਾਲਾ, ਲੜਾਉਣ ਵਾਲੇ ਵਿੱਚ ਹੀ ਹੁੰਦੇ ਆ।
ਜੀ।
ਨਾ ਉਹ ਲੜਨ ਵਾਲੇ, ਨਾ ਅਸੀਂ ਲੜਨ ਵਾਲੇ, ਪਰ ਉਹਨਾਂ ਨੂੰ ਬਥੇਰੀ ਕਿਹਾ ਕੰਮ ਕਰਨ ਦਿਓ, ਕੰਮ ਕਰੋ। ਉਹਨਾਂ ਨੇ ਸਹੁੰ ਖਾਧੀ ਵੀ ਕੋਈ ਕੰਮ ਨਹੀਂ ਪਿੰਡ ਦੇ ਹੋਣ ਦੇਣਾ ਜੀ। ਜੇ ਚਾਲੀ ਬਤਾਲੀ ਅੱਗੇ ਗਿਆ, ਇਹ ਵੀ ਬੱਤੀ ਖਵਾ ਦੇਣਾ, ਖਵਾ ਦਿਓ ਜੀ। ਮੇਰੇ ਕਿਹੜੇ ਪਿਓ ਦੇ ਆ? ਆ ਪਿੰਡ ਵਾਲਿਆਂ ਦੇ, ਪਿੰਡ ਵਾਲਿਆਂ ਤੋਂ ਮੈਂ ਦੱਸਣਾ ਚਾਹੁੰਦਾ ਵੀ ਭਰਾ ਮੇਰੀ ਕੋਈ ਹਾਲ ਨਹੀਂ ਜੇ, ਮੈਂ ਤਾਂ ਹੁਣ ਵੀ ਮਰਨ ਲਈ ਤਿਆਰ ਜੇ, ਪਰ ਮੇਰੇ ਵੱਸ ਕੀ? ਘਰ ਦੇ ਸਾਹਮਣੇ ਦੱਸ ਦੋ ਕਿ ਮੇਰੇ ਵੱਸ ਹੈਗੀ ਆ। ਤੇ ਮੈਂ ਤਾਂ ਵਿਰੋਧੀ ਸਰਕਾਰ ਦੇ ਲੈ ਕੇ ਆਮ ਆਮ ਜਲਾਸ ਕਰਾਦਾ, ਉੱਥੇ ਕਿਤਾਬਾਂ ਖੋਹ ਕੇ ਲੈ ਲੈ ਕੇ ਤੁਹਾਡੇ ਸਾਹਮਣੇ ਖੋਹ ਖੜੀਆਂ।
ਕਿ ਤੁਸੀਂ ਮੈਨੂੰ ਵੋਟਾਂ ਪਾ ਕੇ ਜਿਤਾਓ, ਮੈਂ ਤੁਹਾਨੂੰ ਆਪਣੀ ਜਾਇਦਾਦ ਵਿੱਚੋਂ ਜਾਂ ਕਿਸ ਤਰ੍ਹਾਂ ਵੀ ਕਰਕੇ ਇੱਕ ਕਬਰਸਤਾਨ ਤੇ ਇੱਕ ਛੱਪੜ ਦਾ ਪਾਣੀ ਦਾ ਨਿਕਾਸ ਦੇਵਾਂਗਾ। ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਸਾਡੀ ਕ੍ਰਿਸਚਨ ਬਰਾਦਰੀ 'ਚ ਬੂਥ ਸੀ, ਇੱਕ ਸੌ ਚੁਹੱਤਰ ਵੋਟਾਂ ਨਾਲ ਉੱਥੇ ਜੇਤੂ ਹੋਏ, ਤੇ ਅੱਜ ਅਸੀਂ ਉਹ ਆਪਣੀ ਇਜਲਾਸ ਵਿੱਚ ਆਏ ਆ, ਪਰ ਕੋਈ ਕਾਰਨ ਇਜਲਾਸ ਸਿਰੇ ਨਹੀਂ ਚੜਿਆ।
ਨਹੀਂ ਕਿ ਅਹ, ਤੁਸੀਂ ਮੈਂ, ਅਹ, ਸਰਪੰਚ ਦੇ ਨਾਲ ਹਮਾਇਤ ਦਿੱਤੀ ਤੁਸੀਂ ਉਹਨਾਂ ਨੂੰ?
ਨਹੀਂ,
ਜਦੋਂ ਵੀ ਕੋਈ ਹੁੰਦਾ ਕੋਰਮ ਪੂਰਾ ਕਰਨਾ ਕਰਨਾ ਹੁੰਦਾ ਸਰਪੰਚ ਦਾ, ਮੈਂਬਰ ਪੰਚਾਇਤ ਜਿੰਨੇ ਨੇ ਉਹ ਸਰਪੰਚ ਨਾਲ ਪੂਰੇ ਨੇ, ਕੋਰਮ ਪੂਰਾ ਵਾ।
ਵੇਖੋ, ਇਹ ਤੇ ਜਿਹੜਾ ਸਰਪੰਚ ਉਸ ਟਾਈਮ ਖਲੋਂਦਾ ਉਹਨੂੰ ਪਤਾ ਹੋਣਾ ਚਾਹੀਦਾ ਕਿ ਮੇਰੇ ਮੈਂਬਰ ਵੀ ਚਾਹੀਦੇ, ਮੈਨੂੰ ਕੋਰਮਾ ਵੀ ਕੱਲ ਨੂੰ ਚਾਹੀਦਾ।
ਅੱਛਾ, ਤੁਸੀਂ ਹੁਣ ਸਾਥ ਦੇਣ ਨੂੰ ਤਿਆਰ ਜੇ ਉਹਨਾਂ ਨੂੰ ਉਹਨਾਂ ਦੇ ਕੋਰਮ ਚ?
ਨਹੀਂ ਨਹੀਂ, ਵੇਖੋ, ਸਾਥ ਤੇ ਨਹੀਂ ਅਸੀਂ, ਇਹ ਤਾਂ ਆਮ ਇਜਲਾਸ ਉਹ ਤੋਂ ਬਾਅਦ ਦੀ ਗੱਲ ਹੈ ਨਾ।
ਨਹੀਂ, ਇਜਲਾ- ਇਜਲਾਸ ਤੇ ਹੁੰਦਾ ਵਾ ਵੀ ਪਿੰਡ ਦਾ ਸਾਰਾ ਮਸਲੇ ਵਿਚਾਰੇ ਜਾਂਦੇ ਆ, ਸਾਰਾ ਪਿੰਡ ਇਕੱਠਾ ਹੁੰਦਾ, ਉਹਦੇ ਉਹਦੇ ਵਿੱਚ ਪੰਚਾਇਤ ਸਕੱਤਰ ਆਏ ਸਨ, ਉਹਦੇ ਵਿੱਚ ਮਤਾ ਪਿਆ ਵਾ।
ਨਹੀਂ, ਮਤਾ ਤੇ ਹਾਲੀ ਪਿਆ ਹੀ ਨਹੀਂ ਕੋਈ, ਤੋਂ ਪਹਿਲਾਂ ਹੀ ਮਤਲਬ ਹੋ ਗਿਆ।
ਅੱਜ ਤੇ ਮਤਾ ਪੈ ਗਿਆ ਸੀਗਾ।
ਹਾਂਜੀ,
ਹਾਂ।
ਤੇ ਸਾਥ ਹੀ ਕਹਿੰਦੇ ਸਾਨੂੰ ਦੇ ਕਬਰਸਤਾਨ, ਉਹਦੇ ਨੇ ਉਹਦੇ ਵਿੱਚ ਸਾਥ ਦੀ ਲੋੜ ਵੀ ਨਹੀਂ। ਉੱਥੇ ਤੇ ਇਹਨਾਂ ਨੇ ਇਹ ਗੱਲ ਕਹੀ ਆ ਤੁਹਾਡੀ ਪਹਿਲੀ ਰਿਕਾਰਡਿੰਗ ਦੇ ਵਿੱਚ ਕਿ ਮੈਂ ਆਪਣੀ ਜਾਇਦਾਦ ਦੇ ਵਿੱਚੋਂ ਦਵਾਂਗਾ ਜੇ ਮੈਂ ਸਰਪੰਚ ਬਣਾਂਗਾ। ਤੇ ਹੁਣ ਹੁਣ ਉਹਨਾਂ ਨੂੰ ਪ੍ਰੋਬਲਮ ਆਉਂਦੀ ਆ, ਮੈਂਬਰਾਂ ਦੀ ਆਉਂਦੀ ਆ ਜਾਂ ਕਿਸੇ ਦੀ ਵੀ ਆਉਂਦੀ, ਤੇ ਸਾਡਾ ਥੋੜੀ ਕਸੂਰ, ਅਸੀਂ ਤੇ ਵੋਟਾਂ ਪਾਤੀਆਂ।
ਹੂੰ ਹੂੰ
ਅਸੀਂ ਤੇ ਇੱਕ ਸੌ ਸੱਤਰ ਅੱਸੀ ਵੋਟਾਂ ਨਾਲ ਜਿਤਾਤਾ ਅਸੀਂ ਤਾਂ ਆਪਣੇ ਵਾਰਡ ਦੇ ਵਿੱਚੋਂ। ਇਹ ਹੁਣ ਮੈਂਬਰ ਉਹਨਾਂ ਖਿਲਾਰਨੇ, ਉਹਨਾਂ ਨੂੰ ਕੀ ਪ੍ਰੋਬਲਮ ਆਉਂਦੀ ਹੁਣ ਤੇ ਉਹਨਾਂ ਦਾ ਕੰਮ ਹੈ ਨਾ।
ਹੁਣ ਇੱਥੇ ਪ੍ਰਬੰਧਕ ਲੱਗ ਗਿਆ ਦੱਸ ਰਹੇ, ਹੁਣ ਉਹ ਸਰਪੰਚ ਦਾ ਤਾਂ ਅਧਿਕਾਰ ਨਹੀਂ ਹੈ।
ਹਾਂਜੀ,
ਜਦੋਂ ਪ੍ਰਬੰਧਕ ਲੱਗ ਗਿਆ ਫਿਰ ਪ੍ਰਬ- ਪ੍ਰਬੰਧਕ ਦਾ ਅਧਿਕਾਰ ਹੁੰਦਾ।
ਠੀਕ ਆ, ਪਰ ਪਰ ਅਸੀਂ ਸਾਨੂੰ ਇਹਨੇ ਇਸ ਕਰਕੇ ਵੋਟਾਂ ਥੋੜੀ ਲਈਆਂ ਕਿ ਤੁਸੀਂ ਮੈਂ ਪ੍ਰਬੰਧਕ ਲੱਗੂ ਤੇ ਫੇਰ ਕੰਮ ਕਰਾਂਗਾ। ਅਸੀਂ ਤੇ ਇੱਕ ਵਾਅਦੇ ਮੁਤਾਬਕ ਆਏ ਆ।
ਤੇ ਉਹ ਨਹੀਂ ਲੱਗਾ ਪ੍ਰਬੰਧਕ, ਮਹਿਕਮੇ ਨੇ ਲਾਇਆ, ਮਹਿਕਮੇ ਨੇ ਲਾਇਆ।
ਹਾਂਜੀ।
ਸਰ ਸਾਹਿਬ, ਤੁਸੀਂ ਅੱਜ ਆਏ ਸੀ, ਜਨਰਲ ਇਜਲਾਸ ਸੀ ਪਿੰਡ ਦਾ, ਤੇ ਅਹ, ਕਿਸ ਤਰ੍ਹਾਂ ਦੀ ਇਹ ਸਾਰੀ ਜਿਹੜੀ ਇੱਥੇ ਪ੍ਰਕਿਰਿਆ ਪੂਰੀ ਹੋਈ ਜੀ?
ਹਾਂਜੀ ਹਾਂਜੀ। ਇੱਥੇ ਆਮ ਇਜਲਾਸ ਰੱਖਿਆ ਸੀ, ਦੁਨੀਆ ਇਕੱਠੀ ਹੋਈ ਸੀ, ਪਰ ਇਹਨਾਂ ਦੀ ਕੋਈ ਨਾ ਆਪਸੀ ਵਿੱਚ ਕੋਈ ਹੈਗੀ ਆ ਗੱਲਬਾਤ ਜੀ, ਉਹਦੇ ਕਰਕੇ ਝਗੜਾ ਜਿਹਾ ਹੋ ਗਿਆ ਤੇ ਫਿਰ ਕਿਸੇ ਨੇ ਰੱਖ ਕੇ ਅਗਲੀ ਹੋਈ।
ਅੱਛਾ, ਤੇ ਇਹ ਕਿਹਨੇ ਝਗੜਾ ਕੀਤਾ?
ਝਗੜਾ ਪਤਾ ਨਹੀਂ ਨਾ ਪਿੰਡ ਦਾ ਆਪਸ ਵਿੱਚ ਹੀ ਆ ਕੋਈ।
ਅਹ, ਤੇ ਇਹ ਰਜਿਸਟਰ ਵੀ ਖੋਇਆ ਵਾ?
ਹੈਲੋ।
ਕਾਰਵਾਈ ਕਾਰਵਾਈ ਰਜਿਸਟਰ
ਹਾਂਜੀ ਹਾਂਜੀ, ਚਲੋ ਹਨਾ।
ਹੈ।
ਕਿੱਦਾਂ ਕਿੱਦਾਂ?
ਕਿਹਨੇ ਖੋਇਆ ਤੈਨੂੰ ਪਤਾ ਨਹੀਂਗਾ?
ਇੱਥੇ ਪ- ਪੰਚਾਇਤ ਨੇ ਰੱਖਿਆ ਰਜਿਸਟਰ।
ਨਾਂ ਲੈ ਨਾ।
ਨਹੀਂ ਨਹੀਂ, ਪੰਚਾਇਤ।
ਮੇਰੇ ਨਾਂ ਦਾ ਜਾਣਦਾ ਨਹੀਂ ਮੈਂ ਪਰਸਨਲ।
ਅੱਛਾ, ਚਲੋ।
ਉਹ ਠੀਕ ਹੈ।
ਅਹ ਕੀ ਨਾਂ ਆਪਣਾ?
ਮੇਰਾ ਨਾਮ ਸੁਖਜੀਤ ਸਿੰਘ।
ਸੁਖਜੀਤ ਸਿੰਘ, ਤੁਹਾਡੀ ਪੰਚਾਇਤ ਹੈ?
ਨਹੀਂ, ਮੇਰੇ ਕੋਲ।
ਤੁਹਾਡੇ ਕੋਲ ਪੰਚਾਇਤ ਹੈ?
ਨਹੀਂ, ਪੰਚਾਇਤ ਮੇਰੇ ਕੋਲ ਨਹੀਂ, ਮੇਰੀ ਸਪੈਸ਼ਲ ਡਿਊਟੀ ਲੱਗੀ ਹੈ।
ਮੈਂ ਹਰੀਜਨ ਬਰਾਦਰੀ ਵੱਲੋਂ ਇਹ ਕਹਿਣਾ ਚਾਹੁੰਦਾ ਹਾਂ ਕਿ ਸਾਡੇ ਪਿੰਡ ਦੀ ਕਿਸਮਤ ਹੀ ਮਾੜੀ ਆ। ਜਦੋਂ ਸਰਪੰਚੀ, ਮੈਂਬਰੀ, ਕਿਸੇ ਤਰ੍ਹਾਂ ਦਾ ਵੀ ਮੌਕਾ ਆਉਂਦਾ ਆ, ਉਦੋਂ ਵੰਡਾਂ ਇਸ ਤਰ੍ਹਾਂ ਹੀ ਪੈ ਜਾਂਦੀਆਂ। ਹਰ ਵਾਰੀ ਕੋਈ ਵੀ ਪੰਚਾਇਤ ਬਣਦੀ ਆ, ਮੈਂਬਰ ਕਿਸੇ ਦੇ ਬਣ ਜਾਂਦੇ, ਸਰਪੰਚ ਕਿਸੇ ਦਾ ਬਣਦਾ, ਸਾਡੇ ਪਿੰਡ ਦਾ ਬੇੜਾ ਗਰਕ ਹੋ ਜਾਂਦਾ ਆ।